ਆਮ ਆਦਮੀ ਪਾਰਟੀ ਦੇ ਵੱਲੋਂ ਆਵਾਜ਼ ਦਬਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੁਣ ਸੁਖਪਾਲ ਖਹਿਰਾ ਨੂੰ ਵੀ ਮੁੜ ਜੇਲ੍ਹ ਭੇਜਣ ਦੀਆਂ ਭਗਵੰਤ ਮਾਨ ਨੇ ਤਿਆਰੀਆਂ ਖਿੱਚੀਆਂ ਹੋਈਆਂ ਨੇ ਤੇ ਬਾਹਰ ਆਉਣ ਲਈ ਪੂਰੇ ਪੂਰੇ ਉਹ ਸਫਲ ਨਹੀਂ ਹੋ ਰਹੇ, ਤੇ ਜਿਸ ਨੂੰ ਲੈ ਕੇ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਜਿਹੜੇ ਉਹ ਵੀ ਸਾਧੇ ਜਾ ਰਹੇ ਨੇ। ਤੇ lakhasidhana ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਭਗਵੰਤ ਮਾਨ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ ਅਤੇ ਆਮ ਆਦਮੀ ਪਾਰਟੀ ਦਾ ਇੰਨਾ ਜ਼ਿਆਦਾ ਧੱਕਾ ਚੱਲ ਰਿਹਾ ਹੈ ਕਿ ਹੁਣ ਜਦੋਂ ਸੁਖਪਾਲ ਖਹਿਰਾ ਨੂੰ ਜ਼ਮਾਨਤ ਮਿਲਣ ਜਾ ਰਹੀ ਸੀ ਤਾਂ ਉਸ ਦੇ ਬਾਵਜੂਦ ਵੀ ਉਹਨਾਂ ਦੇ ਉੱਤੇ ਇੱਕ ਹੋਰ ਝੂਠਾ ਪਰਚਾ ਜਿਹੜਾ ਦਰਜ ਕਰ ਦਿੱਤਾ। ਤੇ ਲਗਾਤਾਰ ਇਸ ਗੱਲ ਨੂੰ ਲੈ ਕੇ ਸਰਕਾਰਾਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ lakhasidhana ਦਾ ਕੀ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਹੱਦ ਹੋ ਗਈ ਯਾਰ, ਇੰਨੀ ਧੱਕੇਸ਼ਾਹੀ, ਐਡੇ ਨਾਦਰਸ਼ਾਹੀ ਫਰਮਾਨ ਜਿਹੜੇ ਸਰਕਾਰ ਸੁਣਾ ਰਹੀ ਆ, ਜਮਾਂ ਹੀ ਆਵਾਜ਼ਾਂ ਨੂੰ ਦੱਬ ਕੇ ਬੰਦ ਕੀਤਾ ਜਾ ਰਿਹਾ। ਐ ਤਾਂ ਮੈਨੂੰ ਲੱਗਦਾ ਜਿਵੇਂ ਪਾਕਿਸਤਾਨ 'ਚ ਹੋ ਰਿਹਾ ਨਾ, ਉਹ ਜਿਵੇਂ ਉੱਥੋਂ ਵਾਲੇ ਇਮਰਾਨ ਖਾਨ ਦੇ ਮਗਰ ਪਏ ਹੋਏ ਆ, ਕਿਵੇਂ ਝੂਠੇ ਤੇ ਝੂਠਾ ਮੁਕੱਦਮਾ ਮੜ੍ਹੀ ਜਾਂਦੇ ਆ ਜੇਲ੍ਹ 'ਚ ਅੰਦਰ ਬੈਠੇ ਦੀ, ਉਹ ਹਾਲਾਤ ਪੰਜਾਬ ਦੇ ਹੋਏ ਪਏ ਆ। ਅੱਜ ਸੁਖਪਾਲ ਸਿੰਘ ਖਹਿਰੇ ਦੀ ਜ਼ਮਾਨਤ ਦਾ ਹੁਕਮ ਆਉਂਦਾ ਹੈ ਹਾਈ ਕੋਰਟ ਵੱਲੋਂ ਸਵੇਰੇ 11 ਵਜੇ ਕਿ ਸੁਖਪਾਲ ਸਿੰਘ ਖਹਿਰਾ ਜਿਹੜੇ ਪਿਛਲੇ 3.5 ਮਹੀਨਿਆਂ ਤੋਂ ਬੰਦ ਹੈ, ਉਹਨੂੰ ਭਾਈ ਜ਼ਮਾਨਤ ਦਿੱਤੀ ਜਾਂਦੀ ਹੈ। ਪਰ ਨਾਲ ਦੀ ਨਾਲ ਸੁਖਪਾਲ ਸਿੰਘ ਖਹਿਰੇ ਦੇ ਉੱਤੇ 2:10 ਦੇ ਉੱਤੇ ਮੁਕੱਦਮਾ ਦਰਜ ਕਰ ਦਿੱਤਾ ਜਾਂਦਾ ਹੈ ਕਪੂਰਥਲਾ ਦਾ ਸੁਭਾਨਪੁਰ ਥਾਣਾ ਜਿਹੜਾ, ਉੱਥੇ ਮੁਕੱਦਮਾ ਕੀ ਦਰਜ ਕੀਤਾ ਜਾਂਦਾ ਹੈ? 195 ਏ ਦਾ। 195 ਏ ਤੋਂ ਭਾਵ ਵੀ ਖਹਿਰਾ ਜੇ ਬਾਹਰ ਆਊਗਾ ਤਾਂ ਇਹ ਆਪਣੇ ਗਵਾਹਾਂ ਨੂੰ ਡਰਾ ਧਮਕਾ ਸਕਦਾ ਹੈ। ਉਹਨਾਂ ਵੱਲੋਂ ਇੱਕ ਦਰਖਾਸਤ ਦਵਾ ਕੇ ਖਹਿਰੇ ਦੇ ਮੁਕੱਦਮਾ ਦੇ ਕੇ ਅੱਜ ਉਹਨੂੰ ਫੇਰ ਰਿਮਾਂਡ ਤੇ ਲੈ ਲਿਆ ਜਾਂਦਾ ਹੈ। ਦੇਖੋ, ਇਹ ਇੱਕ ਤਰ੍ਹਾਂ ਦੇ ਨਾਲ ਹਾਈ ਕੋਰਟ ਦੀ ਵੀ ਤੋਹੀਨ ਹੈ। ਹਾਈ ਕੋਰਟ ਹੋਵੇ, ਸੁਪਰੀਮ ਕੋਰਟ ਹੋਵੇ, ਸੈਸ਼ਨ ਕੋਰਟ ਹੋਵੇ, ਉਹ ਕਦੋਂ ਜ਼ਮਾਨਤ ਦਿੰਦੇ ਆ? ਜਦੋਂ ਉਹਨਾਂ ਨੂੰ ਪੂਰੀ ਜੱਜਾਂ ਨੂੰ ਇਸ ਗੱਲ ਦੀ ਸੈਟੀਸਫਾਈ ਹੁੰਦੀ ਹੈ, ਜੱਜ ਪੂਰਨ ਤੌਰ ਦੇ ਉੱਤੇ ਉਹਨਾਂ ਨੂੰ ਇਹ ਲੱਗਦਾ ਹੁੰਦਾ ਵੀ ਇਹ ਬੰਦਾ ਬਾਹਰ ਜਾ ਕੇ ਕਿਸੇ ਵੀ ਤਰੀਕੇ ਨਾਲ ਜਿਹੜੀ ਇਨਵੈਸਟੀਗੇਸ਼ਨ ਹੈ, ਜਿਹੜੀ ਜਾਂਚ ਹੈ, ਜਿਹੜਾ ਮੁਕੱਦਮਾ ਟ੍ਰਾਇਲ ਚੱਲਣਾ, ਗਵਾਹੀਆਂ ਹੋਣੀਆਂ, ਉਹਨਾਂ ਨੂੰ ਕਿਸੇ ਪ੍ਰਕਾਰ ਦਾ ਇਹ ਬੰਦਾ ਕੋਈ ਉਹਦਾ ਦਬਾਅ ਨਹੀਂ ਪਾਊਗਾ, ਧਮਕਾਊਗਾ ਨਹੀਂ, ਡਰਾਊਗਾ ਨਹੀਂ, ਤਾਂ ਹੀ ਹਾਈ ਕੋਰਟਾਂ, ਸੁਪਰੀਮ ਕੋਰਟਾਂ, ਸੈਸ਼ਨ ਕੋਰਟਾਂ ਜ਼ਮਾਨਤ ਦਿੰਦੀਆਂ ਨੇ।
ਪਰ ਮਾਂ ਦਾ ਸ਼ੇਰਾਂ ਨੇ ਕਮਾਲ ਕਰੀ ਪਈ ਆ ਯਾਰ, ਚੱਕ ਕੇ ਨਾਲ ਦੀ ਨਾਲ 2-10 ਤੇ ਦੇ ਕੇ ਪਰਚਾ ਤੇ ਲਿਜਾ ਕੇ ਰਿਮਾਂਡ ਤੇ ਦੁਬਾਰਾ ਫੇਰ ਜੇਲ੍ਹ 'ਚ। ਹੁਣ ਇਹ ਯਾਦ ਰੱਖਿਓ, ਇਸ ਤੌਜ ਵਾਲਾ ਮਹਾਰਾਜ, ਇਹ ਇਨਕਲਾਬੀਆਂ ਦੀ ਸਰਕਾਰ ਆ ਇੰਨੀ ਧੱਕਾਸ਼ਾਹੀ ਯਾਰ। ਇਹ ਯਾਦ ਰੱਖਿਓ, ਇਹ ਕਿਸੇ ਵੀ ਤਰੀਕੇ ਦੇ ਨਾਲ ਸੁਖਪਾਲ ਸਿੰਘ ਖਹਿਰੇ ਵਰਗਿਆਂ ਨੂੰ ਜਾਂ ਹੋਰ ਜਿਹੜੀਆਂ ਆਵਾਜ਼ਾਂ ਪੰਜਾਬ ਲਈ ਬੋਲਦੀਆਂ ਨੇ, ਪੰਜਾਬ ਦੇ ਹੱਕਾਂ ਲਈ ਆਵਾਜ਼ ਬੁਲੰਦ ਕਰਨ ਵਾਲੇ ਲੋਕਾਂ ਨੂੰ ਇਹ ਕਿਸੇ ਵੀ ਤਰੀਕੇ ਨਾਲ ਚਾਹੇ ਚੱਕ ਕੇ ਅੰਦਰ ਸੁੱਟਣਗੇ ਲੋਕ ਸਭਾ ਤੋਂ ਪਹਿਲਾਂ, ਚਾਹੇ ਜਿਹੜੇ ਅੰਦਰ ਹੈ ਉਹ ਨਿਕਲਣ ਨਹੀਂ ਦੇਣੇ, ਇਹ ਯਾਦ ਰੱਖਿਓ। ਦੂਜੇ ਪਾਸੇ ਆਪ ਚੀਕਾਂ ਮਾਰਦੇ ਆ, ਈਡੀ ਦੇ ਤੀਜੀ ਵਾਰੀ ਸੰਮਣ ਹੋ ਗਏ ਕੇਜਰੀਵਾਲ ਨੂੰ। 10 ਦਿਨ ਆ ਕੇ ਪੰਜਾਬ ਬਹਿ ਗਿਆ, ਲੁਕਿਆ ਰਿਹਾ ਕਿ ਜੀ ਮੈਂ ਤਾਂ ਇੱਥੇ ਆ ਕੇ ਉਪਾਸਨਾ ਕਰ ਰਿਹਾ ਜੀ, ਮੈਂ ਤਾਂ ਮੈਡੀਟੇਸ਼ਨ ਕਰ ਰਿਹਾ ਜੀ, ਮੈਂ ਯੋਗਾ ਕਰ ਰਿਹਾ ਜੀ। ਉਹ ਇੱਕ ਈਡੀ ਤੋਂ ਬਚਣ ਦਾ ਢੰਗ ਤਰੀਕਾ ਸੀ। ਦੁਬਾਰਾ ਫਿਰ ਈਡੀ ਦੇ ਸੰਮਣ ਆਏ, ਹੁਣ ਤੀਜੀ ਵਾਰੀ ਫਿਰ ਸੰਮਣ ਆਏ ਆ, ਕਹਿੰਦਾ ਮੈਂ ਪੇਸ਼ ਨਹੀਂ ਹੋਊਂਗਾ। ਆਪ ਇਹ ਕਹਿੰਦੇ ਆ ਮੋਦੀ ਧੱਕਾ ਕਰਦਾ, ਮੋਦੀ ਆਪਣੀਆਂ ਏਜੰਸੀਆਂ ਨੂੰ, ਈਡੀ ਹੋਵੇ ਸੀਬੀਆਈ ਹੋਵੇ, ਉਹਨਾਂ ਨੂੰ ਸਾਡੇ ਦੇ ਖਿਲਾਫ ਵਰਤ ਰਿਹਾ, ਸਾਡੇ ਦੇ ਪਰਚੇ ਕਰਾ ਰਿਹਾ, ਸਾਨੂੰ ਜੇਲ੍ਹ ਸੁੱਟਣ ਦੀ ਤਿਆਰੀ ਹੋ ਰਹੀ ਹੈ, ਤੇ ਤੁਸੀਂ ਕੀ ਕਰ ਰਹੇ ਹੋ? ਅਖੌਤੀ ਡਰਾਮੇ ਬਾਜੋ, ਉਹ ਝੂਠੋ ਜਾਲੀ ਇਨਕਲਾਬੀਓ। ਉਹ ਇੰਨਾ ਧੱਕਾ, ਇੰਨਾ ਜ਼ੁਲਮ, ਤੁਸੀਂ ਇਸ ਤਰੀਕੇ ਨਾਲ, ਇਹ ਹੈ ਲੋਕਤੰਤਰ ਯਾਰ। ਜਮੇ ਹੀ ਬੰਦੇ ਦੀਆਂ ਤੁਸੀਂ ਜਮੇ ਹੀ ਖਤਮ ਕਰ, ਕਿਹੜਾ ਅਧਿਕਾਰ ਹੈ ਇੱਥੇ ਬੰਦੇ ਨੂੰ? ਕਿੱਥੇ ਰਹਿ ਗਏ ਮਨੁੱਖੀ ਅਧਿਕਾਰਾਂ ਦੀ ਗੱਲ? ਤੇ ਕਿੱਥੇ ਆ ਭਾਈ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਜਿਹੜੇ ਮਨੁੱਖੀ ਅਧਿਕਾਰਾਂ ਦਾ ਰੌਲਾ ਪਾਉਣ ਵਾਲੇ ਲੋਕ ਆ? ਜਮੀ ਚੁੱਪ ਆ ਯਾਰ, ਆ ਜਮੀ ਜੱਗੋਂ ਤੇਰਵੀਂ ਹੋ ਰਹੀ ਆ ਬੰਦਿਆਂ ਨਾਲ ਯਾਰ। ਨਾ ਉਹਦੀ ਕੋਈ ਪਾਰਟੀ ਬੋਲ ਰਹੀ ਹੈ, ਉਹ ਨਾ ਕਾਂਗਰਸੀ ਬੋਲ ਰਹੇ ਹੈ, ਉਹ ਅੰਦਰ ਖਾਤੇ ਮਿਲੇ ਹੋਏ ਆ ਰਾਜੇ ਵੜਿੰਗ ਦੇ ਭਗਵੰਤ ਨਾਲ ਵੀ ਕੋਈ ਗੱਲ ਨਹੀਂ, ਠੋਕੀ ਰੱਖ ਅੰਦਰ, ਕੋਈ ਪਰਵਾਹ ਨਹੀਂ, ਨਾ ਆਉਣ ਦੇ ਵੋਟਾਂ ਤੋਂ ਪਹਿਲਾਂ ਦੱਬ ਦੇ ਅੰਦਰ। ਹੋਰ ਆ ਇੱਕ ਪਰਚਾ ਹੋਰ ਦੇਣਾ, ਜਦੋਂ ਉਹ ਜ਼ਮਾਨਤ ਹੋਊ ਇੱਕ ਹੋਰ ਦੇ ਦੇਣਗੇ, ਉਦੋਂ ਜੋ ਜ਼ਮਾਨਤ ਹੋਊ ਦੋ ਹੋਰ ਦੇ ਦੇਣਗੇ, ਆਹੀ ਕੰਮ ਚੱਲਣਾ ਹੈ। ਸੋ ਪੰਜਾਬ ਦੇ ਲੋਕੋ, ਉਹ ਲੋਕੋ ਪੰਜਾਬ ਦੇ, ਅੱਜ ਉਹ ਵਿਚਾਰਾ ਕੁਲਵੰਤ ਸਿੰਘ ਰਾਊਕੇ ਵਾਲਾ, ਉਹਦੇ ਚਾਚੇ ਤਾਏ ਦੀ ਮੌਤ ਹੋਈ, ਉਹਨੂੰ ਹਾਈ ਕੋਰਟ ਨੇ 6 ਦਿਨਾਂ ਦੀ ਪੈਰੋਲ ਦਿੱਤੀ, ਛੁੱਟੀ ਦਿੱਤੀ ਵੀ ਜਾ ਆਪਣੇ ਘਰੇ ਆਪਣੇ ਪਰਿਵਾਰ ਦਾ ਦੁੱਖ, ਆਪਣੇ ਪਰਿਵਾਰ ਦਾ ਦੁੱਖ ਵੰਡਾ ਜਾ ਕੇ। ਓਏ ਉਹਨੂੰ ਲਿਆ ਕੇ ਸੀਆਈ ਮੋਗੇ ਰੱਖ ਲਿਆ।